ਆਜਾ ਭਾਈਆ, ਆਜਾ। ਆਪਾਂ ਏਦਾਂ ਹੀ ਹੁੰਦੀ ਮੇਲਿਆਂ ਦੇ ਵਿੱਚ, ਮੇਲਾ ਮੇਲੀਆਂ ਦਾ। ਇੱਥੇ ਬਹਿ ਜਾ ਭਾਜੀ, ਨਾਲੇ ਝਾਕੀ ਜਾਂਦਾ ਮਰ ਜਾਣਾ। ਆਜਾ ਬਹਿ ਜਾ ਇੱਥੇ, ਆਜਾ, ਮੈਂ ਵੀ ਬੈਠਣਾ ਹੀ ਆ ਤੇਰੇ ਕੋਲ, ਸੰਗਦਾ ਕਿਤੇ। ਤਾੜੀ ਵਜਾ ਦਿਓ ਜੇਠ ਦੇ ਨਾਂ ਦੀ, ਗੰਜਾ ਜਾਂ ਪੱਗ ਨਹੀਂ ਬੰਨੀ ਦੇਖ। ਹਾਂ, ਬਾਕੀ ਤੁਹਾਨੂੰ ਸਾਰੀ ਗੱਲਬਾਤ ਦਾ ਪਤਾ ਹੈ, ਕਿਉਂਕਿ ਚਾਰ ਪੰਜ ਸਾਲ ਹੋ ਗਏ ਲੱਗੀਆਂ ਨੂੰ ਜੇਠ ਦੇ ਨਾਲ। ਜੇਠ ਵਿਚਾਰਾ ਜਾਤੋਂ ਸੌਂਦਾ ਨਹੀਂ, ਨੀਂਦ ਤਾਂ ਮੈਨੂੰ ਵੀ ਨਹੀਂ ਆਈ ਚਾਰ ਸਾਲ। ਹਾਂ ਲਓ, ਹਾਂਜੀ, ਇੰਨਾ ਕੁਛ ਮੇਰੇ ਤੇ ਕਿੱਥੇ ਗਏ ਹੋਣਾ ਭਰਾਵਾ। ਭਾਈਆ ਜੀ ਦੇਖੋ, ਆਪਾਂ ਪੀਰ ਸਫੈਦੇ ਵਾਲੀ ਸਰਕਾਰ ਦੇ ਆਪਾਂ ਅੱਜ ਫੇਰ ਸਾਡੇ ਮੇਲ ਹੋ ਗਏ ਆ। ਇਹ ਜਿਹੜੇ ਮੇਲ ਹੁੰਦੇ ਨੇ, ਇਹ ਸੱਚੀਆਂ ਸਰਕਾਰਾਂ ਆਸ਼ਕਾਂ ਦੇ ਮੇਲ ਕਰਾਉਂਦੀਆਂ ਨੇ। ਤਾੜੀ ਵਜਾ ਦਿਓ, ਸਾਡਾ ਮੇਲ ਹੋ ਗਿਆ। ਬਾਬਾ ਜੀ, ਭਾਈਆ ਜੀ ਦੱਸੋ, ਤੁਸੀਂ ਮੇਰੇ ਘਰ ਆਏ ਹੋ, ਦਾਤਾ ਜੀ ਦੇ ਦਰਬਾਰ ਵਿੱਚ ਆਏ ਹੋ, ਪੰਜ ਸਾਲ ਦੇ ਲਈ ਮੇਰੇ ਲਈ ਅਰਦਾਸਾਂ ਕਰਦੇ ਹੋਣੇ, ਅੱਜ ਮੇਰੇ ਘਰ ਆਏ ਹੋ, ਕੀ ਪੀਓਗੇ, ਠੰਡਾ ਜਾਂ ਚਾਹ ਜਾਂ ਕੌਫੀ? ਹਾਂ, ਕੀ ਪੀਣਾ ਭਾਜੀ?
D S P black.
ਹਾਂ, ਉਹਨਾਂ ਦੀ ਕੋਈ ਹੋਰ ਡਿਮਾਂਡ ਆ ਜੀ? ਮੈਨੂੰ ਏਦਾਂ ਬਹੁਤੀ ਇੰਗਲਿਸ਼ ਬੋਲਣੀ ਨਹੀਂ ਆਉਂਦੀ, ਮੈਂ ਤਾਂ ਵਿਚਾਰੀ ਪੰਜਾਬੀ ਜੀ ਸਿੱਧਾ ਪੁੱਠਾ ਜਿਹਾ ਬੋਲ ਲੈਣੀ, ਇੰਨਾ ਕੁਛ ਨਹੀਂ ਮੈਨੂੰ। ਭਾਜੀ ਆਹ ਪੁਲਿਸ ਮੁਲਾਜ਼ਮ ਸਾਡੇ ਜੇਠ ਸਾਹਿਬ ਜੀ, ਹਾਏ ਹਾਏ ਮੈਂ ਮਰ ਜਾ, ਦੰਦ ਕਿੰਨੇ ਸੋਹਣੇ ਤੇਰੇ। ਬਾਬਾ ਸ਼ਿੰਦਾ ਕਲੰਦਰ ਜੀ, ਇਹਨੇ ਮੈਨੂੰ ਲੁੱਟਿਆ ਤਾਂ ਦੀ ਹਾਜ਼ਰੀ ਲੱਗੀ ਆ ਮੇਰੀ। ਆ ਮੈਂ ਦੇ ਵਿੱਚ ਦੱਸ ਦਿਓ, ਚਾਹ ਪੀਣੀ ਆ ਜਾਂ ਦੁੱਧ ਜਾਂ ਕੌਫੀ? ਹੌਲੀ ਕਰੀ ਪਿਆਰ ਦੇ ਨਾਲ, ਸੱਚੀ ਬੱਤੀਆਂ ਦੰਦਾਂ ਦੇ ਨਾਲ ਜਿੰਨਾ ਮੈਨੂੰ ਪਿਆਰ, ਜਿਹੜੀ ਜੀਭ ਦੇ ਨਾਲ ਮੈਨੂੰ ਪਿਆਰ ਕੀਤਾ ਨਾ, ਮਿੱਠੇ ਮਿੱਠੇ ਬੋਲ ਆ ਮੈਂ ਕਹਿ ਦਿਓ, ਕੀ ਪੀਣਾ, ਚਾਹ ਜਾਂ
ਦਾਰੂ ਹੀ ਪਿਲਾ ਦਿਓ।
ਹਾਏ ਮੈਂ ਮਰ ਜਾ। ਲੈ ਭਾਈਆ ਇੱਥੇ ਬੈਠ, ਮੈਂ ਦੇਖ ਕੇ ਆਵਾਂ ਕਿ ਬਾਬਾ ਜੀ ਵੀ ਨਾ ਆਉਂਦੇ ਹੋਣ ਦਰਬਾਰ ਨੂੰ ਚਿਰਾਗ ਕਰਨ। ਮੈਂ ਚਾਹ ਲੈ ਕੇ ਆਈ। ਮੈਂ ਪਹਿਲਾਂ ਜੇਠ ਦੇਖਿਆ ਜਿਹਦੇ ਸੀਨੇ 'ਚ ਦਿਲ ਹੀ ਹੈ ਨਹੀਂ। ਭਾਬੀ ਦੇ ਕੋਲ ਆ ਕੇ ਇੰਨਾ ਡਰ ਲੱਗਿਆ, ਦੱਸ ਤਾਂ ਭਾਬੀ ਤਾਂ ਡਰਦੀ ਨਹੀਂ। ਭਾਈਆ ਸੱਚੀ ਸੌਣ ਲੱਗੇ ਸੋਹਣਾ ਅੱਜ ਬੜਾ ਲੱਗਦਾ। ਲੈ ਹੱਥ ਨੂੰ ਹੱਥ ਨਾ ਲਾਈ, ਮਰ ਜਾਣੇ, ਮੈਨੂੰ ਵੀ ਕੰਬੜੀ ਛਿੜੀ ਪਈ ਹੈ, ਤੇਰੇ ਪਿਆਰ ਨੇ ਕਮਲੀ ਕੀਤਾ ਪਿਆ ਮੈਨੂੰ ਵੀ। ਆ ਲੈ ਫੜ ਚਾਹ। ਸ਼ਰਮਾਂ ਦੇ ਨਾਲ ਪਾਣੀ ਪਾਣੀ ਹੁੰਦੀ ਜਾਵਾਂ, ਸ਼ਰਮਾਂ ਦੇ ਨਾਲ ਪਾਣੀ ਪਾਣੀ ਹੁੰਦੀ ਜਾਵਾਂ, ਸ਼ਰਮਾਂ ਦੇ ਨਾਲ, ਸ਼ਰਮਾਂ ਦੇ ਨਾਲ, ਸ਼ਰਮਾਂ ਦੇ ਨਾਲ ਪਾਣੀ ਪਾਣੀ ਹੁੰਦੀ ਜਾਵਾਂ। ਹਾਸਾ ਨਿਕਲ ਗਿਆ ਸ਼ਰਮਾਉਂਦੀ ਦਾ ਨੀ, ਹੱਥ ਘੁੱਟ ਲਿਆ ਜੇਠ ਨੇ ਹਾਏ। ਚਾਹ ਦੇ ਗਲਾਸ ਫੜਾਉਂਦੀ ਦਾ ਨੀ, ਹੱਥ ਘੁੱਟ ਲਿਆ ਜੇਠ ਨੇ ਹਾਏ। ਚਾਹ ਦਾ ਗਲਾਸ ਫੜਾਉਂਦੀ ਦਾ ਨੀ, ਹੱਥ ਘੁੱਟ ਲਿਆ ਜੇਠ ਨੇ। ਤਾੜੀ ਨਾਲੇ ਨਾਲ। ਹੈਲੋ, ਜੇਠ ਸਾਹਿਬ ਪਤਾ ਕੀ ਕਹਿੰਦੇ ਆ? ਕਹਿੰਦੇ ਤਾਂ ਕੀ ਹੋਇਆ ਜੇ ਮੇਲੇ ਵਿੱਚ ਮਾੜਾ ਮੋਟਾ ਹੱਥ ਹੁੱਥ ਲੱਗ ਗਿਆ। ਪਤਾ ਕੀ ਕਹਿੰਦੇ ਆ? ਹੱਥ ਨਾਲ ਹੱਥ ਲੱਗਾ ਹੋਇਆ ਕੀ ਕਸੂਰ ਬਿੱਲੋ, ਹੱਥ ਨਾਲ ਹੱਥ ਲੱਗਾ, ਹੱਥ ਨਾਲ ਹੱਥ ਲੱਗਾ ਹੋਇਆ ਕੀ ਕਸੂਰ, ਹੱਥ ਨਾਲ ਹੱਥ ਲੱਗਾ ਹੋਇਆ ਕੀ ਕਸੂਰ, ਮੈਂ ਤੇ ਮੇਰੇ ਦਾਤੇ ਨੇ ਕਰਿਆ ਨੀ ਤੇਰੇ ਮਗਰ ਭਾਬੀਏ ਹਾਏ। ਐਸੇ ਹੀ ਮੇਲੇ ਦਾ, ਐਸੇ ਹੀ ਮੇਲੇ ਦਾ, ਐਸੇ ਹੀ ਮੇਲੇ ਦਾ ਮਰਿਆ ਨੀ ਤੇਰੇ ਮਗਰ, ਐਸੇ ਹੀ ਮੇਲੇ ਦਾ ਮਰ ਗਿਆ ਨੀ ਤੇਰੇ ਮਗਰ ਅਨਮੋਲ। ਆਹੋ ਜੇਠ ਭਾਈ ਜੀ, ਭਾਈਆ ਜੀ ਗੱਲ ਨਿਬੇੜ ਲਈ, ਆਂਢਣਾ ਗੁਆਂਢਣਾ ਆਉਣ ਲੱਗ ਪਈਆਂ, ਐਵੇਂ ਘਰ ਵਾਲੇ ਕੋਲ ਪਟਾਕਾ ਪੈ ਜੂ। ਇੱਕੋ ਹੀ ਲਾਈਨ ਰਹਿ ਗਈ ਭਾਜੀ।
ਮੈਂ ਇਹ ਪੁੱਛਣਾ ਸੀ ਜੀ, ਤੁਸੀਂ ਪੰਜਾਬ ਦੇ ਮੁਟਿਆਰ ਹੋ, ਜਨਵਰੀ ਫਰਵਰੀ ਸਾਰੇ ਮਹੀਨਿਆਂ ਦਾ ਪਤਾ ਹੈ, ਦੇਸੀ ਮਹੀਨੇ ਜਿਹੜੇ ਹੁੰਦੇ ਨੇ ਉਹਨਾਂ ਦਾ ਪਤਾ ਜੀ? ਸੌਣ, ਭਾਦੋਂ, ਅੱਸੂ, ਆਹ ਮਹੀਨਾ ਪਤਾ ਕਿਹੜਾ ਚੱਲ ਰਿਹਾ? ਨਹੀਂ ਜੀ ਨਹੀਂ, ਹਾੜ ਪੰਦਰਾਂ ਨੂੰ ਚੱਲਣਾ, ਹਲੇ ਜੇਠ ਦਾ ਮਹੀਨਾ ਹੀ ਹੈ। ਤੇ ਫਿਰ ਜੇਠ ਦੇ ਮਹੀਨੇ ਜੇ ਜੇਠ ਦੇ ਰੁੱਤ ਦੇ ਬਹਾਰ ਨਾ ਆਵੇ, ਫਿਰ ਜੇਠ ਦਾ ਫਾਇਦਾ ਕੀ ਹੈ? ਸੋ ਕੋਈ ਨਹੀਂ, ਮੈਂ ਤੁਹਾਡੇ ਨਾਲ ਆ, ਟੈਨਸ਼ਨ ਨਹੀਂ ਲੈਣੀ, ਪਸੀਨਾ ਪੂੰਝੋ। ਇੰਨੀ ਤੇ ਪਸੀਨਾ ਤੁਹਾਨੂੰ ਕਦੇ ਵਿਜੀਲੈਂਸ 'ਚ ਨਹੀਂ ਆਇਆ ਜਦੋਂ ਬੰਦੇ ਫੜਨ ਜਾਂਦੇ ਇੰਸਪੈਕਟਰ ਸਾਹਿਬ ਨੇ ਵਿਜੀਲੈਂਸ 'ਚ। ਸੋ ਬਹੁਤ ਮਿਹਰਬਾਨੀ, ਜੇਠ ਦਾ ਹੀ ਜ਼ੋਰਦਾਰ ਤਾਲੀ ਵਜਾਓ, ਮਹੀਨਾ ਵੀ ਇਹਦਾ ਹੀ ਚੱਲ ਰਿਹਾ ਹੈ।
ਤਾੜੀ ਵਜਾ ਦਿਓ।
ਕਿਉਂਕਿ ਆਂਢਣਾ ਗੁਆਂਢਣਾ ਆਉਣ ਲੱਗੀਆਂ, ਮੇਰੀ ਜਠਾਣੀ, ਮੇਰੇ ਵੱਡੇ ਭੈਣ ਜੀ ਮਾਣ ਕਰਕੇ ਗਏ, ਨਾਲੇ ਚੋਰੀ ਚੋਰੀ ਉਹ ਚੁਗਲੀ ਲੈ ਕੇ ਗਏ ਆ ਘਰ ਵਾਲੇ ਨੂੰ ਦੱਸਣ ਨੂੰ, ਸੱਸ ਲਈ ਦੱਸਣ ਨੂੰ। ਲਓ ਜੇਠ ਜੀ, ਆਪਾਂ ਗੱਲ ਮੁਕਾਉਂਦੇ ਆ। ਲਾਸਟ ਦੋ ਲਾਈਨਾਂ ਕੀ ਲਿਖਿਆ ਲਿਖਣ ਵਾਲੇ ਨੇ? ਮੈਨੂੰ ਕੱਲੀ ਦੇਖ ਜੇਠਾ ਘਰੇ ਆਉਣਾ ਛੱਡ ਦੇ, ਮੈਨੂੰ ਕੱਲੀ ਦੇਖ ਜੇਠਾ ਘਰੇ ਆਉਣਾ ਛੱਡ ਦੇ, ਮੇਰਾ ਦਿਲ ਵਿੱਚੋਂ ਜੇਠਾ ਤੂੰ ਖਿਆਲ ਕੱਢ ਦੇ, ਮੇਰਾ ਦਿਲ ਵਿੱਚੋਂ ਜੇਠਾ ਤੂੰ ਖਿਆਲ ਕੱਢ ਦੇ। ਹਾਏ ਭਾਈਆ ਜੀ, ਕਹਦੇ ਆ ਮੁਕਾ ਦੇ ਆ ਫਿਰ ਗੱਲ, ਝਗੜਾ ਹੀ ਖਤਮ ਕਰ ਦਈਏ। ਮੈਂ ਸ਼ੀਸ਼ਾ ਰੱਖ ਕੇ, ਮੈਂ ਸ਼ੀਸ਼ਾ ਰੱਖ ਕੇ ਨੈਣਾਂ ਚ ਲੋ ਪਾਵਾਂ, ਵੇ ਝਾਂਜਰ ਬਣ ਮਿੱਤਰਾ, ਹਾਏ ਤੈਨੂੰ ਅੱਧੀਆਂ ਕੂਚ ਕੇ ਪਾਵਾਂ, ਝਾਂਜਰ ਬਣ ਮਿੱਤਰਾ ਤੈਨੂੰ ਅੱਧੀਆਂ ਕੂਚ ਕੇ। ਤਾੜੀ ਵਜਾ ਦਿਓ। ਝਾਂਜਰ ਬਣ ਮਿੱਤਰਾ ਤੈਨੂੰ ਅੱਧੀਆਂ ਕੂਚ ਕੇ ਪਾਵਾਂ, ਝਾਂਜਰ।